ਆਹ ਦੇਖੋ ਜੀ ਦੋਸਤੋ, ਤੁਹਾਨੂੰ ਦੱਸ ਦਈਏ, ਇੱਕ ਨੌਜਵਾਨ ਕੁੜੀ ਜੋ ਕਿ ਹਾਦਸੇ ਦਾ ਸ਼ਿਕਾਰ ਹੋਣ ਲੱਗੀ ਸੀ ਰੀਲ ਦੇ ਚੱਕਰ ਵਿੱਚ। ਤੁਸੀਂ ਦੇਖੋ ਕਿਸ ਤਰ੍ਹਾਂ ਉਹ ਪਾਣੀ ਦਾ ਕਿੰਨਾ ਤੇਜ਼ ਵਹਾਅ ਆ ਤੇ ਕਿੱਦਾਂ ਉਹ ਰੀਲ ਦੇ ਚੱਕਰ ਵਿੱਚ ਆਪਣੀ ਜਾਨ ਨੂੰ ਦਾਅ 'ਤੇ ਲਗਾਉਣ ਦੇ ਚੱਕਰ, ਇੱਕ ਰੀਲ ਦੇ ਚੱਕਰ ਵਿੱਚ ਆਪਣੀ ਜਾਨ ਨੂੰ ਦਾਅ 'ਤੇ ਲਗਾ ਤਾ। ਤੁਸੀਂ ਦੇਖੋ ਵੀ ਦੇਖ ਸਕਦੇ ਆ ਵੀ ਕਿੱਦਾਂ ਕੁੜੀ ਦਾ ਬਚਾਅ ਹੋਇਆ। ਆਲੇ ਦੁਆਲੇ ਲੋਕ ਵੀ ਨੇ ਜੋ ਕਿ ਉਸਨੂੰ ਰੋਕ ਵੀ ਰਹੇ ਨੇ, ਤਾਂ ਫਿਰ ਵੀ ਅੱਜ ਕੱਲ੍ਹ ਜਿਹੜੀ ਕੁੜੀਆਂ ਬਹੁਤ ਜ਼ਿਆਦਾ ਇਸ ਚੀਜ਼ ਦਾ ਸ਼ਿਕਾਰ ਹੁੰਦੀਆਂ ਨੇ। ਰੀਲ ਦੇ ਚੱਕਰ ਵਿੱਚ ਬਹੁਤ, ਸੈਲਫੀ ਦੇ ਚੱਕਰ ਵਿੱਚ ਬਹੁਤ ਵੱਡੇ ਵੱਡੇ ਹਾਦਸੇ ਹੋ ਜਾਂਦੇ ਨੇ। ਤੁਸੀਂ ਇਹ ਵੀ ਦੇਖ ਸਕਦੇ ਆ, ਖਬਰ ਆ ਰਹੀ ਹੈ ਜੀ, ਇਹ ਹਿਮਾਚਲ ਦਾ ਕੋਈ ਪਿੰਡ ਹੈ ਜੀ, ਉਹਦੇ ਨਾਲ ਜੀ ਬਹੁਤ ਜ਼ਿਆਦਾ ਬਾਰਿਸ਼ ਕਰਕੇ ਪਾਣੀ ਆ ਰਿਹਾ ਤੇ ਰੀਲ ਦੇ ਚੱਕਰ ਵਿੱਚ ਕੁੜੀ ਨਾਲ ਬਹੁਤ ਵੱਡਾ ਹਾਦਸਾ ਹੋਣ ਲੱਗਾ ਸੀਗਾ ਜੀ। ਤੇ ਹਾਲਾਂਕਿ ਕੁੜੀ ਨੂੰ ਮੌਕੇ 'ਤੇ ਬਚਾ ਲਿਆ ਗਿਆ ਵਾ, ਪਰ ਫਿਰ ਵੀ ਬਹੁਤ ਹੀ ਰਿਸਕ ਭਰਿਆ ਇੱਕ ਉਹਨਾਂ ਨੇ ਲਾਈਫ ਦੇ ਵਿੱਚ। ਆਪਾਂ ਨੂੰ ਨਹੀਂ ਕਦੀ ਵੀ ਇੱਦਾਂ ਦੀ ਹਰਕਤ ਕਰਨੀ ਚਾਹੀਦੀ ਜਿਹਦੇ ਨਾਲ ਕਿ ਸਾਨੂੰ ਵੀ ਦੁੱਖ, ਸਾਡੀ ਵੀ ਜਾਨ ਨੂੰ ਨੁਕਸਾਨ ਹੋਵੇ ਤਾਂ ਤੇ ਸਾਡੇ ਘਰਦਿਆਂ ਦਾ ਵੀ ਪਿੱਛੋਂ ਨੁਕਸਾਨ ਹੋਵੇ। ਹਾਲਾਂਕਿ ਬਚਾਅ ਇਹ ਹੈ ਕਿ ਜਾਨ ਮਾਲ ਦਾ ਕੋਈ ਨੁਕਸਾਨ ਨਹੀਂ ਹੋਇਆ। ਤੇ ਬਾਕੀ ਤੁਸੀਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਜੇ ਫੇਸਬੁੱਕ ਤੇ ਦੇਖਦੇ ਆ ਤੇ ਚੈਨਲ ਨੂੰ ਕਰ ਲਿਓ ਫੋਲੋ। ਬਾਕੀ ਧੰਨਵਾਦ ਜੀ ਸਾਰਿਆਂ ਦਾ।